ਕਾਲੀ ਫਿਲਮ ਲੱਗੀ ਤੇ ਹੂਟਰ ਵਜਾਉਂਦੀ ਦਿੱਲੀ ਨੰਬਰ ਵਾਲੀ ਸਕਾਰਪੀਓ ਬਿਨਾਂ ਕਾਗਜ਼ਾਤ ਕਾਰਨ ਬਟਾਲਾ ਪੁਲਿਸ ਨੇ ਕੀਤੀ ਅੰਦਰ। ਮਾਮਲਾ ਬਟਾਲਾ ਦੇ ਬੱਸ ਸਟੈਂਡ ਦੇ ਸਾਹਮਣੇ ਦਾ ਹੈ, ਜਿੱਥੇ ਬਟਾਲਾ ਟਰੈਫਿਕ ਪੁਲਿਸ ਵੱਲੋਂ ਨਾਕਾ ਲਗਾ ਕੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਸੀ। ਉੱਥੇ ਹੀ ਇਸ ਦੌਰਾਨ ਇੱਕ ਦਿੱਲੀ ਨੰਬਰ ਵਾਲੀ ਸਕਾਰਪੀਓ, ਜਿਸ ਦੇ ਸ਼ੀਸ਼ਿਆਂ ਤੇ ਕਾਲੀ ਫਿਲਮ ਲੱਗੀ ਹੋਈ ਸੀ ਤੇ ਹੂਟਰ ਵਜਾਉਂਦੀ ਨਿਕਲ ਰਹੀ ਸੀ। ਬਟਾਲਾ ਪੁਲਿਸ ਟਰੈਫਿਕ ਦੇ ਇੰਚਾਰਜ ਮਨਜਿੰਦਰ ਸਿੰਘ ਨੇ ਨਾਕੇ ਉੱਤੇ ਕਾਲੀ ਸਕਾਰਪੀਓ ਰੋਕ ਕੇ ਉਸ ਦੀ ਚੈਕਿੰਗ ਕੀਤੀ ਤਾਂ ਡਰਾਈਵਰ ਕੋਲ ਕੋਈ ਵੀ ਕਾਗਜ਼ਾਤ ਨਹੀਂ ਸਨ। ਪਹਿਲਾਂ ਤਾਂ ਪੁਲਿਸ ਨੇ ਮੌਕੇ ਤੇ ਮਕੈਨਿਕ ਬੁਲਾ ਕੇ ਕਾਲੀ ਸਕਾਰਪੀਓ ਤੇ ਲੱਗਾ ਹੂਟਰ ਉਤਰਵਾਇਆ ਅਤੇ ਬਾਅਦ ਵਿੱਚ ਧਾਰਾ 207 ਅਧੀਨ ਕਾਲੀ ਸਕਾਰਪੀਓ ਨੂੰ ਥਾਣੇ ਬੰਦ ਕਰਵਾਇਆ ਅਤੇ ਡਰਾਈਵਰ ਨੂੰ ਪੈਦਲ ਭੇਜਿਆ। ਉਹ ਤੁਹਾਨੂੰ ਦਿਖਾਉਂਦੇ ਹਾਂ ਬਟਾਲਾ ਤੋਂ ਸਾਡੀ ਵਿਸ਼ੇਸ਼ ਰਿਪੋਰਟ।
ਇੱਕ ਗੱਡੀ ਗੁਰਦਾਸਪੁਰ ਰੋਡ ਤੋਂ ਬਲੈਕ ਸਕਾਰਪੀਓ ਜੋ ਹੂਟਰ ਮਾਰਦੀ ਆ ਰਹੀ ਸੀ, ਜਿਹਨੂੰ ਕਲੱਬ ਮੋੜ ਲਾਗੇ ਰੋਕ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਇੱਕ ਹੂਟਰ ਬਰਾਮਦ ਹੋਇਆ ਜੋ ਲੱਗਾ ਹੋਇਆ ਤੇ ਉਹ ਮਾਰ ਰਿਹਾ ਸੀ ਹੂਟਰ। ਬਲੈਕ ਫਿਲਮ ਲੱਗੀ ਹੋਈ ਸੀਗੀ ਔਰ ਜਦੋਂ ਦਸਤਾਵੇਜ਼ਾਂ ਨੂੰ ਪੇਸ਼ ਕਰਨ ਵਾਸਤੇ ਕਿਹਾ ਤਾਂ ਕੋਈ ਉਹ ਮਤਲਬ ਦਸਤਾਵੇਜ਼ ਜਿਹੜੇ ਸਫੀਸ਼ੀਐਂਟ ਨਹੀਂ ਪੇਸ਼ ਕਰ ਸਕੇ, ਜਿਹਨੂੰ ਫਿਰ ਮੋਟਰ ਵਹੀਕਲ ਐਕਟ ਦੀ ਧਾਰਾ ਦੇ ਹੇਠ 207 ਦੇ ਅੰਦਰ ਥਾਣੇ ਸਿਟੀ ਜਿਹੜਾ ਬੰਦ ਕਰਵਾ ਦਿੱਤਾ ਗਿਆ।
ਸਰ, ਅੱਜ ਹੋਰ ਕਿੰਨੇ ਕੁ ਚਲਾਨ ਕੱਟੇ ਗਏ ਜੀ?
ਹੋਰ ਵੀ ਹੁਣ ਤੱਕ ਅਸੀਂ ਜਿਹੜੇ ਆ ਪੰਜ ਚਲਾਨ ਜਿਹੜੇ ਆ ਨੰਬਰ ਪਲੇਟਾਂ ਦੇ ਵੀ ਕਰ ਚੁੱਕੇ।
ਸਰ, ਇਹੋ ਜਿਹੇ ਲੋਕਾਂ ਨੂੰ ਕੀ ਕਹਿਣਗੇ, ਕਹੋਗੇ ਜਿਹੜੇ ਪ੍ਰਾਈਵੇਟ ਗੱਡੀਆਂ ਤੇ ਹੂਟਰ ਲਗਾਉਂਦੇ ਜਾਂ ਸ਼ੀਸ਼ੇ ਕਾਲੇ ਕਰਦੇ ਨੇ?
ਪ੍ਰਾਈਵੇਟ ਗੱਡੀਆਂ ਤੇ ਹੂਟਰ ਮਾਰਨਾ ਜਾਂ ਜਿਹੜੀ ਬਲੈਕ ਫਿਲਮ ਲਾਉਣੀ ਆ, ਇਹਦੇ ਵੱਲੋਂ ਵੀ ਸਖਤ ਹਦਾਇਤਾਂ ਕਿ ਇਹਨਾਂ ਜਿਹੜਾ ਇਹ ਇਸ ਚੀਜ਼ ਨੂੰ ਖਤਮ ਕੀਤਾ ਜਾਵੇ। ਸੋ ਮੈਂ ਇਹ ਬੇਨਤੀ ਕਰਾਂਗਾ ਕਿ ਜਿਹੜੀ ਆਪਾਂ ਵਾਇਲੇਸ਼ਨ ਕਰਦੇ ਹਾਂ, ਹੂਟਰ ਮਾਰਦੇ ਹਾਂ ਪ੍ਰਾਈਵੇਟ ਗੱਡੀਆਂ ਤੇ ਪੁਲਿਸ ਸਾਇਰਨ ਲਗਾ ਕੇ ਜਾਂ ਬਲੈਕ ਫਿਲਮ ਲਾਉਂਦੇ ਹਾਂ, ਤਾਂ ਇਹ ਵਾਇਲੇਸ਼ਨ ਜਿਹੜੀ ਨਾ ਕੀਤੀ ਜਾਵੇ, ਨਹੀਂ ਤਾਂ ਇਹਦੇ ਨਤੀਜੇ ਜਿਹੜੇ ਉਹ ਫਿਰ ਭੁਗਤਣ ਲਈ ਤਿਆਰ ਆ।
ਸਰ, ਸਰਕਾਰੀ ਮੁਲਾਜ਼ਮ ਨੂੰ ਵੀ ਹੂਟਰ ਅਲਾਊਡ ਹੈਗਾ ਕਿ ਨਹੀਂ?
ਬਿਲਕੁਲ ਨਹੀਂ ਹੈਗਾ ਜੀ, ਕਿਸੇ ਨੂੰ ਅਲਾਊਡ ਨਹੀਂ ਹੈਗਾ। ਜਿਹੜੇ ਸਾਡੇ ਉੱਚ ਅਫਸਰ ਅਧਿਕਾਰੀ ਨੇ, ਉਹਨਾਂ ਦੀ ਗੱਡੀਆਂ 'ਚ ਹੋ ਸਕਦਾ, ਉਹ ਜਿਹੜਾ ਆਮ ਪੁਲਿਸ ਮੁਲਾਜ਼ਮ ਆ ਉਹ ਨਹੀਂ ਇਹਦੀ ਵਰਤੋਂ ਨਹੀਂ ਕਰ ਸਕਦਾ।